ਹੁਣ ਤਾਂ ਤੁਸੀਂ ਕਹਿੰਦੇ ਸੀ ਬੈਂਸ ਉਹਨਾਂ ਨੇ ਚੋਰੀ
ਉਹੀ ਕਰਨ ਲੱਗਾ ਜੀ ਸਵਾਲ, ਉਹੀ ਕਰਨ ਲੱਗਾ ਸਵਾਲ। ਕਰ ਲਵਾਂ ਸਵਾਲ, ਕਰ ਲਵਾਂ। ਬੈਂਸ ਸਾਹਿਬ, 500 ਮੁੰਡਾ, 500 ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ।
ਹਾਂਜੀ।
ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਇੱਕ ਮਿੰਟ,
ਇੱਕ ਮਿੰਟ, ਇੱਕ ਪਹਿਲਾਂ ਇਹ ਸਾਹਿਬ,
ਇੱਕ ਮਿੰਟ ਜੀ, ਇੱਕ ਮਿੰਟ ਜੀ।
ਬੋਲਣ ਦਿਓ ਜਿਹੜਾ ਇਹਨਾਂ ਨੇ ਮੈਨੂੰ ਕਰਿਆ।
ਇੱਕ ਮਿੰਟ। ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ- ਨਹੀਂ, ਨਹੀਂ, ਮੰਡੀਰ ਸ਼ਬਦ
ਤੂੰ ਪੰਜਾਬ ਦੇ ਯੂਥ ਨੂੰ, ਪਹਿਲਾਂ ਸੁਣ ਮੇਰੀ ਗੱਲ।
ਅੱਛਾ ਜੀ।
ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜਪੁਣਾ ਕਰਦਾ ਉਹਨੂੰ ਕੀ ਕਵਾਂਗੇ?
ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
15 15 ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ।
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, ਗਲਤ, ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ, ਇੱਜ਼ਤ ਕਰਕੇ ਗੱਲ ਤੁਸੀਂ ਤੂੰ ਤੂੰ ਕਰਕੇ ਗੱਲ ਕਰਦੇ ਹੋ।
ਅਸੀਂ ਓਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ। ਨਹੀਂ, ਫਿਰ ਗੱਲ ਛੋਟੇ ਵੀਰ ਗੱਲ ਗਲਤ ਨਾ ਕਰ।
ਨਹੀਂ, ਨਹੀਂ, ਨਹੀਂ।
ਸਹੀ ਗੱਲ ਕਰ।
ਸਾਡਾ ਕੰਮ ਹੈ ਸਵਾਲ ਕਰਨਾ।
ਫਿਰ ਮੰਡੀਰ ਕਿਉਂ ਕਵੇਂ?
ਨਹੀਂ, ਜਿਹੜਾ ਹੁੱਲੜਪੁਣਾ ਤੁਸੀਂ ਕੀ ਤੁਸੀਂ ਕੀ ਕਹੋਗੇ ਜਿਹੜਾ ਹੁੱਲੜਪੁਣਾ ਕਰਦੇ ਨੇ?
ਮੰਡੀਰ ਕਿਉਂ ਕਵੇਂ? ਗਲਤ, ਗਲਤ। ਯੂਥ ਕਹਿ ਲਓ, ਯੂਥ ਕਹਿ ਲਓ, ਯੂਥ ਕਹਿ ਲਓ।
ਹੁਣ ਤਾਂ ਤੁਸੀਂ ਕਹਿੰਦੇ ਸੀ ਬੈਂਸ ਉਹਨਾਂ ਨੇ
ਉਹੀ ਕਰਨ ਲੱਗਾ ਜੀ ਸਵਾਲ, ਉਹੀ ਕਰਨ ਲੱਗਾ ਸਵਾਲ। ਕਰ ਲਵਾਂ ਸਵਾਲ, ਕਰ ਲਵਾਂ। ਬੈਂਸ ਸਾਹਿਬ, 500 ਮੁੰਡਾ, 500 ਮੁੰਡਾ ਇਕੱਠਾ ਹੋ ਕੇ ਆਇਆ, ਸਾਡੇ ਕੋਲ ਪੂਰੀ ਵੀਡੀਓ ਹੈ।
ਹਾਂਜੀ।
ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਇਕੱਲੇ ਇਕੱਲੇ ਨੂੰ ਵੀ ਤੁਹਾਨੂੰ ਕਿਹਨਾਂ ਨੇ ਬੁਲਾਇਆ? ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਂਸ ਉਹਨਾਂ ਨੇ ਬੁਲਾਇਆ ਵਾ। ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਘੁੰਮਣ ਆਏ ਆ। ਵੀ ਆਪਾਂ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ, ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ, ਇਹ 500 ਮੁੰਡਾ ਜਿਹੜਾ ਮੰਡੀਰ ਨੂੰ ਬੁਲਾਉਣ ਦਾ ਕੀ ਕਾਰਨ ਪੈ ਗਿਆ?
ਤੂੰ ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ।
ਇੱਕ ਮਿੰਟ,
ਇੱਕ ਮਿੰਟ, ਇੱਕ ਪਹਿਲਾਂ ਇਹ ਸਾਹਿਬ,
ਇੱਕ ਮਿੰਟ ਜੀ, ਇੱਕ ਮਿੰਟ ਜੀ।
ਬੋਲਣ ਦਿਓ ਜਿਹੜਾ ਇਹਨਾਂ ਨੇ ਮੈਨੂੰ ਕਰਿਆ।
ਇੱਕ ਮਿੰਟ। ਪਹਿਲਾਂ ਗੱਲ ਸੁਣ ਮੇਰੀ, ਪਹਿਲਾਂ ਤਾਂ ਮੰਡੀਰ ਸ਼ਬਦ ਵਾਪਸ ਲੈ। ਕਿਹਨੇ ਪੱਤਰਕਾਰ ਬਣਾਇਆ ਤੈਨੂੰ?
ਮੰਡੀਰ ਸ਼ਬਦ- ਨਹੀਂ, ਨਹੀਂ, ਮੰਡੀਰ ਸ਼ਬਦ
ਤੂੰ ਪੰਜਾਬ ਦੇ ਯੂਥ ਨੂੰ, ਪਹਿਲਾਂ ਸੁਣ ਮੇਰੀ ਗੱਲ।
ਅੱਛਾ ਜੀ।
ਪੰਜਾਬ, ਇੱਕ ਮਿੰਟ ਭੈਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਰੁਕਿਓ ਜਰਾ।
ਹਾਂਜੀ, ਹਾਂਜੀ।
ਤੂੰ ਪੰਜਾਬ ਦੇ ਯੂਥ ਨੂੰ ਮੰਡੀਰ ਦੱਸੇ, ਹੋ ਸਕਦਾ ਛੋਟੇ ਵੀਰ ਕਿਸੇ, ਮੇਰੀ ਗੱਲ ਸੁਣ, ਹੁਣ ਗੱਲ ਸੁਣ ਮੇਰੀ।
ਜਿਹੜਾ ਹੁੱਲੜਪੁਣਾ ਕਰਦਾ ਉਹਨੂੰ ਕੀ ਕਵਾਂਗੇ?
ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ, ਮੈਂ ਐਗਰੀਡ, ਪਰ ਤੁਸੀਂ ਉਹਦੇ ਲਈ ਮੰਡੀਰ ਸ਼ਬਦ ਵਰਤੋ, ਤੁਸੀਂ ਤਾਂ ਇੱਕ ਪੱਤਰਕਾਰ ਹੋ।
15 15 ਸਾਲ ਦੇ ਮੁੰਡਿਆਂ ਨੂੰ ਆਪਾਂ ਲੈਂਡ ਪੂਲਿੰਗ ਕੀ ਕਰਨੀ?
ਫਿਰ ਤਾਂ ਕੀ ਹੋ ਗਿਆ? ਤਾਂ ਕੀ ਹੋ ਗਿਆ ਫਿਰ?
ਹਾਂਜੀ।
ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ?
ਇੱਕ ਮਿੰਟ ਮਾਤਾ ਜੀ, ਹਾਂਜੀ।
ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ?
ਅੱਛਾ ਜੀ।
ਜਾਂ ਤਾਂ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ।
ਅੱਛਾ ਜੀ। ਨਹੀਂ, ਜੇ ਮੈਂ ਕੰਮ ਸਵਾਲ ਕਰ ਲਿਆ, ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੇਰੇ ਕੋਲ ਪਰਮਿਟ ਮੰਗੋਗੇ?
ਗਲਤ, ਗਲਤ, ਗਲਤ। ਸ਼ਾਲੀਨਤਾ ਨਾਲ ਛੋਟੇ ਵੀਰ ਸਵਾਲ ਕਰੋ, ਤੁਹਾਡਾ ਰਾਈਟ ਹੈਗਾ।
ਨਹੀਂ, ਇੱਜ਼ਤ ਕਰਕੇ ਗੱਲ ਤੁਸੀਂ ਤੂੰ ਤੂੰ ਕਰਕੇ
ਅਸੀਂ ਓਨੀ ਸ਼ਾਲੀਨਤਾ ਨਾਲ ਜਵਾਬ ਦੇਵਾਂਗੇ। ਨਹੀਂ ਫਿਰ।